ਮਹਿੰਦਰ ਪਾਲ ਸਿੰਘ ਗੁਨਾਕਾ ਸਦਾਨ ਜ਼ਿਲ੍ਹਾ ਅਕਾਲੀ ਜਥਾ ਜਲੰਧਰ ਸ਼ਹਿਰੀ ਅਕਾਲੀ ਦਲ ਉਹ ਵੀ ਔਰ ਮੇਰੇ ਨਾਲ ਬਿਲਕੁਲ ਸੱਜੇ ਹੱਥ ਬੈਠੇ ਆ ਬੀਬੀ ਹਰਜੀਤ ਕੌਰ ਤਲਵੰਡੀ ਜੀ ਜੋ ਸੁਪੁੱਤਰੀ ਨੇ ਜਹੇਦਾਰ ਜਗਦੇਵ ਸਿੰਘ ਤਲਵੰਡੀ ਜੀ ਨੇ ਔਰ ਮੇਰੇ ਇੱਧਰ ਖੱਬੇ ਹੱਥ ਸਰਦਾਰ ਪ੍ਰਤੂਸ਼ ਸਿੰਘ ਜੀ ਤਾਂਦਰਾ ਮੈਂਬਰ ਐਸਜੀਪੀਸੀ ਔਰ ਜਨਰਲ ਸੱਤਰਾ ਕਾਲੀਦਾਰ 1920 ਔਰ ਨਾਲ ਸਾਜਕਤਾ ਸਿੰਘ ਜੀ ਸਾਰੇ ਮਾਜਰਾ ਸੀਨੀਅਰ ਅਕਾਲੀਆ ਕੋ ਅਕਾਲੀਦਲ 1920 ਸਤ ਅਜੇ ਪਾਲ ਸਿੰਘ ਜੀ ਵਿਰਾਟ ਮੁਖ ਮੁੱਖੀ ਸੇਵਾਦਾਰ ਮਿਸਲ ਸਤਲੁਜ ਔਰ ਨਾਰੀ ਸਾਹ ਤਜਿੰਦਰ ਸਿੰਘ ਜੀ ਪੰਨੂ ਜੋ ਸੈਕਟਰੀ ਨੇ ਅਕਾਲੀਦਲ 1920 ਦੇ ਅੱਜ ਅਸੀਂ ਸਮੂਹਤ ਵਰਤੇ ਜੰਦਰ ਪਛਮੀ ਦੇ ਵਿੱਚ ਜੋ ਪਾਈ ਇਲੈਕਸ਼ਨ ਹੋਣ ਜਾ ਰਹੀ ਹੈ ਜਿੰਦੇ ਲਈ ਸੁਬੀ ਸਿੰਘ ਬਾਦਲ ਨੇ ਵੀਪੀ surjeet kaur ji ਨੂੰ ਉਮੀਦਵਾਰ ਐਲਾਨਿਆ ਇਹਨਾਂ ਦੀ ਪੰਥ ਪ੍ਰਸਤੀ ਨੂੰ ਦੇਖਦੇ ਹਾਂ ਇਹਨਾਂ ਦੇ ਪਰਿਵਾਰ ਦੇ ਯੋਗਦਾਨ ਨੂੰ ਦੇਖਦੇ ਹਾਂ ਇਹਨਾਂ ਦੇ ਪਤੀ ਜਾਪੀਦਨ ਸਿੰਘ ਬਸਤੀ ਮਿੱਠੂ ਜਹਦਾ ਪੀਦਨ ਸਿੰਘ ਬਸਤੀ ਮਿੱਠੂ ਉਹਨਾਂ ਦੀ ਕੁਰਬਾਨੀ ਨੂੰ ਦੇਖਦਿਆਂ ਔਰ ਲੋਕਲ ਸਾਰੇ ਆਗੂਆਂ ਦੀ ਰਾਏ ਨਾਲ ਇਹਨਾਂ ਨੂੰ ਟਿਕਟ ਦੇ ਕੇ ਤੇ ਇਲੈਕਸ਼ਨ ਦੇ ਵਿੱਚ ਉਧਾਇਆ ਐ ਪਰ ਭਾਜਪਾ ਦੀ ਘੁਰਕੀ ਪਈ ਜਾਂ ਕਿਸ ਦੀ ਘੁਰਕੀ ਪਈ ਇਹ ਸਾਨੂੰ ਨਹੀਂ ਪਤਾ ਉਹਨਾਂ ਨੇ ਆਪਣੀ ਜੋ ਇਹਨਾਂ ਨੂੰ ਨਾਮਜ਼ਦਗੀ ਲਈ ਪੇਪਰ ਤਾਹਲ ਕਰਨੇ ਗਿਆ ਬਾਅਦ ਜਨ ਨੂੰ ਵਾਪਸ ਲੈਂ ਲੈਣ ਦੇ ਕਹਿਣ ਲੱਗੇ ਜਦੋਂ ਕਿ ਸਿੰਬਲ ਜੋ ਤਕੜੀ ਚੋਣ ਨਿਸ਼ਾਨ ਹੈ ਉਹ ਵੀ ਅਲਾਟ ਕਰ ਚੁੱਕੇ ਸਨ ਇਹਨਾਂ ਨੇ ਐਸ.ਡੀ.ਐਮ ਨੂੰ ਹੀ ਅਪਰੋਚ ਕੀਤਾ ਪਰ ਉਹ ਉਸ ਲਈ ਸਿੰਬਲ ਵਾਪਸ ਨਹੀਂ ਹੋ ਸਕਿਆ ਔਰ ਸਾਰੀ ਸੰਗਤ ਨੇ ਲੋਕਲ ਲੀਡਰਾਂ ਨੇ ਸਾਰਿਆਂ ਨੇ ਫਿਰ ਫੈਸਲਾ ਕਰਿਆ ਔਰ ਬੀਬੀ ਜੀ ਦੀ ਹਿੰਮਤ ਬੀਬੀ ਜੀ ਦੀ ਦਲੇਰੀ ਬੀਬੀ ਜੀ ਨੇ ਕਿਹਾ ਕਿ ਮੈਂ ਅਰਦਾਸ ਕਰਕੇ ਅੱਜ ਜਿਹੜੀ ਹੈ ਉਹ ਨਾਮਜ਼ਦਗੀ ਪੇਪਰ ਦਾਗਲ ਦਿੱਤੇ ਆ ਔਰ ਮੈਂ ਅਕਾਲੀ ਦਲ ਦੀ ਸ਼ਿਪਾਈ ਆ ਔਰ ਮੈਂ ਇਸੇ ਤਿਉਨ ਨਿਸ਼ਾਨ ਤੇ ਚੌਣ ਮੈਦਾਨ ਚ ਡਟੀ ਰਵਾਂ ਸੋ ਇਸ ਸਾਰੀ ਚੀਜ਼ ਨੂੰ ਦੇਖਦੇ ਆ ਅਕਾਲੀ ਦਲ 1920 ਦੇ ਪ੍ਰਧਾਨ ਸਰ ਰਵਿੰਦਰ ਸਿੰਘ ਜੀ ਨੇ ਸਾਡੇ ਲੋਕਲ ਯੂਨਿਟ ਨੂੰ ਆਪਣੇ ਸਾਥੀਆਂ ਨੂੰ ਜਿੰਨ ਦਾ ਸਾਧ ਤੇ ਪਛਿੰਦਿਆ ਨੂੰ ਸਾਰਿਆਂ ਨੂੰ ਅਪੀਲ ਕੀਤੀ ਸਾਨੂੰ ਹੁਕਮ ਕੀਤਾ ਕਿ ਅਸੀਂ ਤਨ ਮਨ ਧਨ ਨਾਲ ਬੀਬੀ ਜੀ ਦੀ ਇਸ ਚੋਣ ਮੌਮ ਦੇ ਵਿੱਚ ਸੇਵਾ ਪਾਈਏ। ਤੋਂ ਇਹ ਸਭ ਇਹਨੂੰ ਦੇਖਦਿਆਂ ਅਸੀਂ ਜਲੰਧਰ 'ਚ ਅੱਜ ਇਸ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਆ ਔਰ ਅਸੀਂ ਸਾਰੇ ਹਲਕੇ ਦੀ ਉਨਛਾਣ ਕੀਤੀ ਆ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੂਹ ਹਰ ਹਿੱਕੇ ਦੇ ਵਿੱਚ ਸਾਰੇ ਹਲਕੇ ਦੇ ਵਿੱਚ ਅਸੀਂ ਇਹ ਕੈਂਪੇਨ ਜਿਹੜੀ ਹੈ ਉਹ ਜ਼ੋਰਦਾਰ ਢੰਗ ਨਾਲ ਚਲਾਈਏ। ਜਬੀਰ ਸਿੰਘ ਬਾਗਲ ਦਾ ਇਹ ਯਤਨ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਹ ਸੰਸਥਾ ਨੂੰ ਅਕਾਲੀ ਦਲ ਨੂੰ ਟਾਲ ਆਣ ਦਾ ਜਿਹੜਾ ਯਤਨ ਹੈ ਇਹਦੇ ਵੱਲੋਂ ਹਮੇਸ਼ਾ ਹੁੰਦਾ ਆਇਆ ਜਿਸ ਤਰ੍ਹਾਂ ਬਾਕੀ ਸੰਸਥਾਵਾਂ ਦਾ ਇਸ ਪਰਿਵਾਰ ਨੇ ਕਹਾਣ ਕੀਤਾ ਅੱਜ ਇਹ ਵੀ ਸਾਬਤ ਕਰਤਾ ਕਿ ਟਕਸਾਲੀ ਤੇ ਪੰਥਪਸਤ ਪਰਿਵਾਰ ਜਿਹੜੇ ਆ ਉਹ ਸੁਖਬੀਰ ਵਾਲੇ ਦਲ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਪਰ ਉਹਨਾਂ ਨੂੰ ਬੇਇੱਜ਼ਤ ਕਰਨ ਦਾ ਇਹਨੇ ਇੱਕ ਬੀੜਾ ਚੁੱਕਿਆ ਹੋਇਆ ਹੈ ਕਿ ਜਿੰਨੇ ਵੀ ਟਕਸਾਲੀ ਪਰਿਵਾਰ ਆ ਉਹ ਤੁਸੀਂ ਪ੍ਰਾਤਨ ਇਤਿਹਾਸ ਦੇਖ ਲਓ ਆમે ਥੋੜਾ ਸਾਭ ਨੂੰ ਦੇਖ ਲੋ ਭਾਨਾ ਕਲੰਡੀ ਸਾਹਿਬ ਦਾ ਇਤਿਹਾਸ ਦੇਖ ਲੋ ਜਿੰਨੇ ਵੀ ਪ੍ਰਾਤਨ ਟਕਸਾਲੀ ਅਕਾਲੀ ਹੋਏ ਇਹਨੇ ਬੇਇੱਜ਼ਤ ਕਰਕੇ ਇਸ ਅਕਾਲੀ ਦਲ ਚੋਂ ਉਹਨਾਂ ਨੂੰ ਬਾਹਰ ਕੀਤਾ ਛੋ ਅੱਜ ਇਹ ਗੁਰੂ ਮਹਾਰਾਜ ਨੇ ਇੱਕ ਮੌਕਾ ਦਿੱਤਾ ਹੈ ਕਿ ਜਿਹੜੀ ਤਕੜੀ ਨੂੰ ਇਹ ਜੱਫਾ ਪਾ ਕੇ ਬੈਠਾ ਸੀ ਉਹ ਤਕੜੀ ਇਹਨੇ ਪੰਥ ਪਸਤਾ ਨੇ ਆਪ ਹੀ ਹਵਾ ਦੇ ਕਰ ਦਿੱਤੀ ਹੈ ਔਰ ਅਸੀਂ ਇਸ ਹਲਕੇ ਵਿੱਚ ਜ਼ੋਰ ਲਾਵਾਂਗੇ ਇੱਕ ਇੱਕ ਵਰਕਰ ਤੱਕ ਇੱਕ ਇੱਕ ਘਰ ਤੱਕ ਅਸੀਂ ਮੈਂ ਤਾਂ ਸਮੂਹ ਵੋਟਰਾਂ ਨੂੰ ਜੋ ਇਸ ਸਿੱਖ ਸੰਪਰਦਾ ਨਾਲ ਸੰਬੰਧ ਰੱਖਦੇ ਆ ਜਾਂ ਨਹੀਂ ਰੱਖਦੇ ਭਗਤ ਬਰਾਦਰੀ ਨਾਲ ਰੱਖਦੇ ਆ ਭਾਵੇਂ ਰਵਿਦਾਸੀਆ ਬਰਾਦਰੀਆਂ ਰੱਖਦੇ ਆ ਭਾਵੇਂ ਰਾਜਪੂਤ ਬਰਾਦਰੀ ਨਾਲ ਰੱਖਦੇ ਆ ਸਾਰੀਆਂ ਬਰਾਦਰੀਆਂ ਸਾਰੇ ਭਾਈਚਾਰਿਆਂ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਇਸ ਹਲਕੇ 'ਚ ਇੱਕ ਅਜੇਹਾ ਮੋਰੈਲਿਟੀ ਦਾ ਇਹੋ ਜਿਹਾ ਨੈਤਿਕਤਾ ਦਾ ਇੱਕ ਸਮਾਪਹੁੰਚਿਆ ਕਿ ਜਦੋਂ ਇੱਕ ਵਿਧਵਾ ਔਰਤ ਜਿਸ ਦੇ ਘਰ ਵਾਲੇ ਦੀ ਬੜੀ ਲੰਬੀ ਸਮਾਜ ਸੇਵਾ ਹੈ ਬੜੀ ਲੰਬੀ ਕੁਰਬਾਨੀ ਹੈ ਅਕਾਲੀ ਦਲ ਦੇ ਲਈ ਖੂਨ ਪਸੀਨਾ ਜਿਸ ਇਨਸਾਨ ਨੇ ਵਗਾਇਆ ਉਸ ਦੇ ਲਈ ਸਮੁੱਚਾ ਜਿਹੜਾ ਜਲੰਧਰ ਇਹ ਹਲਕਾ ਹੈ ਉਹਨੂੰ ਖੜੇ ਹੋਣਾ ਚਾਹੀਦਾ ਹੈ ਔਰ ਅਸੀਂ ਬੀਬੀ ਜੀ ਨੂੰ ਯਕੀਨ ਦਵਾਇਆ ਬੀਬੀ ਜੀ ਮੇਰੇ ਕੋਲ ਬੈਠੇ ਨੇ ਬੀਬੀ ਸੁਜੀਤ ਕੌਰ ਜੀ ਅਸੀਂ ਇਹਨਾਂ ਨੂੰ ਯਕੀਨ ਦਵਾਇਆ ਕਿ ਅਸੀਂ ਹੁਣ ਅੱਜ ਤੋਂ ਲਗਾਤਾਰ ਤੁਹਾਡੇ ਹਲਕੇ ਵਿੱਚ ਆ ਹਰ ਹਲਕੇ 'ਚ ਹਰ ਵੋਟਰ ਨੂੰ ਅਸੀਂ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪ੍ਰੈਸ ਰਾਈ ਵੀ ਅਸੀਂ ਸਮੂਹ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੀਬੀ ਜੀ ਨੂੰ ਜਿਤਾਣਾ ਇਸ ਸਮੇਂ ਦੀ ਮੰਗ ਹੈ ਔਰ ਹੰਕਾਰੀ ਬੰਦੇ ਦਾ ਨੂੰ ਘਰ ਬਿਠਾਣਾ ਇਹ ਸਾਡਾ ਫਰਜ਼ ਬਣਦਾ ਸੋ ਆਓ ਰਲ ਕੇ ਨੇਕੀ ਦੀ ਜਿਹੜੀ ਹੈ ਉਹ ਜਿੱਤ ਕਰਾਈਏ ਤੇ ਬਦੀ ਨੂੰ ਘਰ ਬਿਠਾਈਏ ਜਿੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਖਾ ਖਾਲਸਾ ਵਾਹਿਗੁਰੂ ਜੀ ਹਾਂ ਜੀ ਆਣ ਕੇ ਜੀ ਆਣ ਕੇ ਰਵਿੰਦਰ ਸਿੰਘ ਉਹਨਾਂ ਨੇ ਅੱਜ ਵੀ ਆਲਾ ਜੀ ਪਰ ਅੱਜ ਉਹਨਾਂ ਦੇ ਬੀਜ਼ੀ ਹੋਣ ਕਰਕੇ ਅਸੀਂ ਮਾਈਕ ਸਾਹਤਾ ਨਾਲ ਦੀ ਇੱਕ ਗਿਸਟੇ ਚ ਕੀਤੀ ਆ ਹੋਰ ਵੀ ਅਸੀਂ ਮਾਈਕ ਸਾਹਤਾ ਵੀ ਕਰਾਂਗੇ ਸਾਡੇ ਲੀਡਰ ਸਹਿਬਾਨ ਆਣਗੇ ਏਰੀਏ ਚ ਉਹ ਉਹ ਵੀ ਵੋਟਰਾਂ ਨੂੰ ਸੰਬੋਧਨ ਕਰਨਗੇ ਤੇ ਅਜੇ 10 ਦਿਨ ਪਏ ਆ ਤੇ ਸਾਡੇ ਸਾਰੇ ਜਿੰਨੇ ਲੀਡਰ ਸਹਿਬਾਨ ਆ ਤੇ ਇਨਚਾਰਜ ਜੀ ਕੋਈ ਜੁਵੰਤੀ ਸਾਹਿਬ ਤੇ ਬੇਤੁਰੀ ਆਉ ਤੁਸੀਂ ਕਾਫੀ ਤੁਹਾਡਾ ਲੰਮਾ ਖਾਸ ਕਰਕੇ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਐਸੀ ਕੋਈ ਮਿਲਣ ਦੇ ਤੇ ਹੋਰ ਜਿਹੜੀ ਤੁਹਾਡੀ ਟੀਮ ਹੈ ਜਿਹੜੇ ਆਣੇ ਚੁਗਾ ਰਹੇ ਆ

ਅਸੀਂ ਸਾਰਾ ਜਥੇਬੰਦੀ ਰੂਪ ਦੇ ਵਿੱਚ ਦੋਹਾਂ ਦੋਹਾਂ ਜਾਣਗੇ ਜੀ ਇਹ ਨਹੀਂ ਰਹੀ ਗਏ ਪੂਰੀ ਆ ਗਈ ਸਾਰੇ ਪੱਤੇ ਵਿੱਚ ਬਿਲਕੁਲ ਜੇ ਅਸੀਂ ਸਬੂਤ ਸਮੂਹ ਅਸੀਂ ਸਮੂਹ ਪੰਥਕ ਜਥੇਬੰਦੀਆਂ ਕੋਈ ਵੀ ਜਥੇਬੰਦੀ ਜਿਹੜੀ ਪੰਥਕ ਜਥੇਬੰਦੀ ਹੈ ਪੰਜਾਬ ਨਾਲ ਸੰਬੰਧਿਤ ਆ ਅਸੀਂ ਸਾਰੇ ਜਥੇਬੰਦੀ ਨੂੰ ਅਪੀਲ ਕਰਾਂਗੇ ਇਹ ਇਸ ਮੌਕੇ ਤੇ ਬੀਬੀ ਜੀ ਦਾ ਸਾਥ ਦੇਣਾ। ਪਰਾਦਰ ਸੇ ਪਹਿਲੀ ਵਾਰ ਹੋਊਗਾ ਕਿ ਕੱਲ ਅਕੁੱਟ ਨਾ ਪਾਓ ਉਹ ਸ਼ਾਇਦ ਬੀਐਸਪੀ ਨੂੰ ਸਪੋਰਟ ਕਰ ਰਹੇ ਹੈ ਤੇ ਤੱਕੜੀ ਜਿਹੜੀ ਵਾਪਸ ਸੰਗਤ ਦੇ ਕੋਲ ਆ ਗਈ ਜਿਹੜੀ ਪਾਕਤਰੀ ਤੱਕੜੀ ਸੀ ਪਾਕਤਰੀ ਦੇ ਕੋਲ ਆ ਗਈ ਹੈ ਇਹਦੇ ਬਾਰੇ ਕੀ ਕਹਿਣਾ ਹੈ ਮੇਰੇ ਤੋਂ ਦਾ ਕੋਲੋਂ ਨੇ ਖੂਬ ਹੈ ਰੈਕਟਰ ਜੀ ਮਹਾਰਾਜ ਨੇ ਆਪਕੇ ਤੋਂ ਬਣਾਈਆ ਜਿਹੜੀ ਤੱਕੜੀ ਤੋਂ ਜੱਫਤਾ ਮਾਰ ਕੇ ਰੱਖ ਲਿਆ ਸੀਗਾ ਤੇ ਪਾਕਤਰੀ ਰੋਦੀ ਸਾਖਤਾਨਾ ਦਾ ਫੈਸਟ ਜਿ ਤੱਕ ਦਾ ਸਾਫ ਏਰੀਆ ਤੋਂ ਕੀ ਆਪ ਇਹ ਮਹਾਰਾਜ ਨੇ ਇਹੋ ਜਿਹਾ ਕੰਮ ਕਰਾਇਆ टी जी को वापस बंद हो गए जिस तरीके परिवार की कुर्बानी है जिस तरीके परिवार का पिछड़क है सारे बन गया अपना मसला है बंद का मसला है जिम्मेदारी सीट बनी थी जिम्मे फरीदोट की सीट से खास करके बनी एक मसला है कि आपका सारे जने हिस्सा भाई कोई जबेबंदी

ਤੇ ਇੱਕ ਜਿਹੜਾ ਜੀ ਫੋਟੋ ਤੁਹਾਨੂੰ ਤੇ ਪੈਸਾ ਨਹੀਂ ਆਇਆ ਦੇਖੋ ਇੱਕ ਇਤਿਹਾਸੇ ਵਿੱਚ ਪੰਜਾਬ ਦੇ ਇਤਿਹਾਸਿਕ ਪਹਿਲੀ ਹੋਊਗਾ ਜੀ ਕਿ ਜਿਹੜਾ ਸਿੰਬਲ ਹੈ ਅਕਾਲੀ ਦਲ ਦਾ ਬਾਦਲ ਦਾ ਜੀ ਉਹ ਬਾਦਲ ਅਕਾਲੀ ਦਲ ਜਿਹੜਾ ਹੈ ਜਿਹਨੂੰ ਆਪਣੇ ਆਪ ਨੂੰ ਕਲੇਮ ਕਰਦਾ ਜੀ ਉਹ ਪ੍ਰਚਾਰ ਕਰੇਗਾ ਕਿ ਸਾਡੇ ਕੈਂਡੀਡੇਟ ਨੂੰ ਵੋਟ ਦਾ ਪਾ ਜੀ ਠੀਕ ਹੈ ਜੀ ਤੇ ਦੂਜੇ ਪਾਸੇ ਜਿਹਨੂੰ ਬਾਦਲ ਸਾਹਿਬ ਦੀ ਨਜ਼ਰਾਂ ਦੇ ਵਿੱਚ ਇਹਨੂੰ ਬਾਗੀ ਕਹਿੰਦੇ ਨੇ ਜੀ ਉਹ ਵੀ ਅਕਾਲੀ ਨਾਲ ਦਾ 파ਟ ਹੈ ਜੀ ਤੇ ਉਹ ਪ੍ਰਚਾਰ ਕਰੇਗਾ ਇਹਨਾਂ ਦੀ ਜੀ ਜੀ ਦਾ ਜੀ ਜਿਹੜਾ ਕੋਈ ਤਕਰੀਫ ਨੂੰ ਮੈਂ ਤੁਹਾਡੀ ਗੱਲ ਨੂੰ ਉਸ ਦਾ ਦਰਸਤ ਕਰ ਰਿਹਾ ਤਕਰੀ ਜੋ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ ਦਾ ਹੈ ਪਰ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜੱਤੀ ਜ਼ਗੀਰ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਉਹ ਆਪ ਸਟੇਜਾਂ ਤੇ ਖੜੇ ਹੋ ਕੇ ਜਾਤੀ ਦੇ ਹੱਥ ਮਾਰ-ਮਾਰ ਕੇ ਕਹਿੰਦਾ ਕਿ ਕੁਰਬਾਨੀ ਵਾਲੇ ਲੋਕਾਂ ਦਾ ਪੁਰਾਤਨ ਲੋਕਾਂ ਦਾ ਜਿੱਲਾ ਘਟਣ ਵਾਲੇ ਲੋਕਾਂ ਗਈ ਕੁਰਬਾਨੀ ਨਾਲ ਸਿਰਜੇ ਇਤਿਹਾਸ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ ਸੋ ਇਹ ਤਾਂ ਕੁਦਰਤ ਨੇ ਜਿਸ ਤਰ੍ਹਾਂ ਪ੍ਰਾਤ ਸਾਹਿਬ ਨੇ ਕਿਹਾ ਇੱਕ ਵਿਦ ਬਣਾਈ ਹੈ ਕਿ ਜਿਹਨੂੰ ਉਹ ਜਫਾ ਮਾਰ ਕੇ ਹਰ ਹੱਥ ਕੰਡੇ ਨਾਲ ਹਰ ਤਰੀਕੇ ਨਾਲ ਮਾਇਆ ਦੇ ਜੋਰ ਨਾਲ ਮੈਂ ਤਾਂ ਉਹਨੂੰ ਪਾਰਟੀ ਦਾ ਜਾਂ ਪ੍ਰਧਾਨ ਤਾਂ ਮੰਦਾ ਹੀ ਨਹੀਂ ਆ ਉਹ ਇੱਕ ਵਪਾਰੀ ਹੈ ਉਹਦੀ ਸਾਰੀ ਸਮੁੱਚੀ ਅਪਰੋਚ ਪਾਰਟੀ ਨੂੰ ਵਪਾਰ ਲਈ ਵਰਤਣ ਦੀ ਹੈ ਤੋਂ ਉਹਦਾ ਜਗੀਰ ਕੋਈ ਉਹਦੇ ਪਿਓ ਦੀ ਨਹੀਂ ਹੈ ਨਾ ਹੀ ਹੈ ਇਹ ਤਾਂ ਸੰਤ ਦੀ ਜਗੀਰ ਸੀ ਭਾਵੇਂ ਨਿਸ਼ਾਨ ਹੈ ਭਾਵੇਂ ਦਫ਼ਤਰ ਹੈ ਭਾਵੇਂ ਉਹਦਾ ਵਰਕਰ ਹੈ ਭਾਵੇਂ ਉਸ ਦਾ ਜੋ ਵੀ ਹੈ ਉਸ ਪਾਰਟੀ ਨਾਲ ਸੰਬੰਧਿਤ ਹੈ ਉਹ ਪੰਥ ਦੀ ਜਾਇਦਾਦ ਹੈ ਤੇ ਪੰਥ ਕੋਰੀ ਆ ਗਈ ਇਹਦੇ ਨਾਲ ਇੱਕ ਨਾਤਾ ਹੈ ਇੱਕ ਹੋਰ ਸਵਾਲ ਹੈ ਕਿ ਜਿਹੜਾ ਅਕਾਲੀ ਦਲ ਦਾ ਪਿਛਲੇ ਪਹਿਲਾ ਕਾਂਗਰਸ ਪਾਵਰਫੁਲ ਸੀ ਦਿੱਲੀ ਚ ਸੱਤਾ ਜੂਰੀ ਸੀ ਅਕਾਲੀ ਦਲ ਦਾ ਕੋਈ ਵੀ ਹੁੰਦਾ ਸੀ ਉਹ ਐਲੀਗੇਸ਼ਨ ਸਾਰਾ ਅਰਧੰਦੇਸੀ ਕਾਂਗਰਸ ਦੇ ਉੱਤੇ ਹੁਣ ਬੀਜੇਪੀ ਪਾਵਰ ਚ ਹੈ ਜੀ ਹੂ ਜੋ ਜੋ ਕੁਝ ਵੀ ਹੈਗਾ ਉਹ ਬੀਜੇਪੀ ਦਾ ਗਲ ਮਰਿਆ ਜਾਂਦਾ ਕੁਸ਼ਵੀਰ ਬਾਦਲ ਜਿਹੜੇ ਗੱਲ ਕਰਦੇ ਸੀ ਬੀਜੇਪੀ ਦੇ ਐਜੈਂਸੀ ਇਹਨਾਂ ਦੀ ਪਾਰਟੀ ਬੀਜੇਪੀ ਦੇ ਨਾਲ ਕਿੰਨੇ ਸਾਲ ਅਲਾਈਅੰਸ ਰਹੀ ਹੈ ਕਿੰਨੇ ਸਾਲ ਪੰਜਾਬ ਸੱਤਾ ਚ ਰਹੀ ਹੈ ਤੇ ਮੰਨ ਲਓ ਇਹ ਹੁਣ ਜਿਹੜਾ ਜਿਹੜਾ ਹੈਗਾ ਇਹ ਇਹ ਨੈਰੇਟਿਵ ਬਣ ਗਿਆ ਨਾ ਨੈਰੇਟਿਵ ਦੇਖੋ ਗੱਲ ਇਹ ਹੈ ਕਿ ਪੰਥਕ ਲੋਭਾ ਦੀ ਤਾਂ ਸੋਚ ਸਿਰਫ ਸਰਕਾਰ ਬਣਾਉਣ ਤੱਕ ਸੀਮਿਤ ਨਹੀਂ ਹੈ ਜੀ ਜੇ ਤਾਂ ਅਸੀਂ ਸਿਰਫ ਸਰਕਾਰ ਬਣਾਉਣ ਤੱਕ ਸੀਮਿਤ ਰੱਖੀਏ ਫਿਰ ਤਾਂ ਅਸੀਂ ਸੋਚੀਏ ਕਿ ਅਸੀਂ ਭਾਜਪਾ ਨਾਲ ਜਾਂ ਕਿਸੇ ਨਾਲ ਅਸੀਂ ਸੰਜੀਤੀ ਦੀ ਗੱਲ ਕਰਾਂਗੇ ਸਾਡੀ ਸੋਚ ਤਾਂ ਜੋ ਅੱਜ ਜਿਸ ਦੁਰਦਸ਼ਕ ਪੰਜਾਬ ਦੀ ਨੌਜਵਾਨੀ ਪਹੁੰਚ ਚੁੱਕੀ ਹੈ ਜੋ ਨਸ਼ੇ ਦੀ ਜੋ ਬੇਰੁਜ਼ਗਾਰੀ ਤੇ ਲੋਕਾਂ ਦਾ ਭਲਾ ਨੌਜਵਾਨਾਂ ਦਾ ਬਾਹਰ ਨੂੰ ਹੋ ਰਿਹਾ ਉਹ ਸਾਰੇ ਦੇ ਪਿੱਛੇ ਜਿਹੜੀ ਲੀਡਰਸ਼ਿਪ ਸੀ ਅਕਾਲੀ ਦਲ ਉਹ ਫੇਲ ਹੋ ਚੁੱਕਿਆ ਹੈ ਪਿਛਲੇ 50 ਸਾਲਾਂ 'ਚ ਇਹ ਕੌਮ ਦੀ ਸਹੀ ਅਗਵਾਈ ਕਰ ਨਹੀਂ ਸਕੇ ਇਹ ਭਾਵੇਂ ਪੰਜ ਵਾਰ ਕਹਿਣ ਵੀ ਅਸੀਂ ਮੁੱਖ ਮੰਤਰੀ ਬਣਿਆ ਔਰ ਇਸ ਤੋਕਨ ਦਾ ਸਾਬੇ ਦਾ ਰਿਜ਼ਲਟ ਕੀ ਲਿਖਿਆ ਪੰਥ ਦੇ ਕੀ ਸਾਹਮਣੇ ਕੁਰਬਾਨੀਆਂ ਦਾ ਇਤਿਹਾਸ ਦਾ ਤੁਹਾਨੂੰ ਕੀ ਫਲ ਕੀ ਪ੍ਰਾਪਤ ਹੋਇਆ ਇਹ ਜਾਂਚਣ ਦੀ ਲੋੜ ਹੈ ਵਚਨ ਦੀ ਲੋੜ ਹੈ ਇਸ ਸੁਨੂਚੇ ਸਾਰੀ ਲੀਡਰਸ਼ਿਪ ਨੇ ਅੱਜ ਪੰਥ ਨੂੰ ਉਸ ਥਾਂ ਤੇ ਖੜਾ ਕਰਤਾ ਜਿੱਥੋਂ ਰਿਵਾਈਵ ਹੋਣ ਲਈ ਸਾਨੂੰ ਫਿਰ ਕੁਰਬਾਨੀਆਂ ਦਾ ਸਾਨੂੰ ਫਿਰ ਜੇਲ੍ਹਾਂ ਦਾ ਸਾਨੂੰ ਫਿਰ ਸਟਰਗਲ ਦਾ ਸਾਨੂੰ ਸੰਘਰਸ਼ ਦਾ ਜਿਹੜਾ ਇਤਿਹਾਸ ਹੈ ਨੂੰ ਫਿਰ ਲੈ ਕੇ ਚੱਲਣਾ ਪਵੇ